ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਅੱਜ ਬਣਾਉਣੇ ਆਪਾਂ ਸ਼ਿਮਲਾ ਮਿਰਚ। ਪਹਿਲਾਂ ਇਹਨਾਂ ਨੂੰ ਧੋਣੇ, ਇਹਦੇ ਵਿੱਚ ਸੁੱਟਦੀ ਹਾਂ ਮੈਂ, ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ, ਧੋਣੇ ਆ ਇਹਨਾਂ ਨੂੰ ਤੇ ਸਾਫ਼ ਕਰਕੇ ਧੋ ਕੇ ਫਿਰ ਸੁਕਾਉਣੇ ਆ ਇਹਨਾਂ ਨੂੰ। ਪਾਣੀ ਝਾਰਨੀ 'ਚ ਪਾ ਕੇ ਰੱਖ ਦੂੰਗੀ ਇੰਨੇ। ਪਹਿਲਾਂ ਧੋਤੀਆਂ ਨੇ, ਧੋ ਕੇ ਤੇ ਲੋ ਜੀ ਰੱਖਤੀਆਂ ਥਾਲ 'ਚ। ਉਸ ਤੋਂ ਬਾਅਦ ਇੱਧਰ ਧਰ ਲਈ ਆਪਾਂ ਨੇ ਕੜਾਹੀ, ਇਹਦੇ 'ਚ ਪਾ ਲਿਆ ਜੀਰਾ। ਜੀਰਾ ਪਾ ਕੇ ਇਹ ਮੈਂ ਮਸਾਲਾ ਰਗੜ ਲਿਆ ਸੀਗਾ, ਹਰੀ ਮਿਰਚ, ਅਦਰਕ, ਪਿਆਜ਼, ਸਾਰਾ ਸਮਾਨ ਇਕੱਠਾ ਕਰਕੇ, ਧੂੰਏਂ ਕਰਕੇ ਪਤਾ ਹੀ ਨਹੀਂ ਲੱਗਿਆ, ਦਿਖਿਆ ਨਹੀਂ। ਅਤੇ ਲੋ ਜੀ, ਹੁਣ ਇਹ ਮਸਾਲਾ ਭੁੰਨਦੀ ਹਾਂ ਆਪਾਂ ਪਹਿਲਾਂ। ਇਹ ਮਸਾਲਾ ਭੁੰਨਦੀ ਹਾਂ। ਹਰੀਆਂ ਮਿਰਚਾਂ ਅੱਜ ਬਹੁਤ ਪਾਈਆਂ ਨੇ ਕਿਉਂਕਿ ਹਰੀ ਮਿਰਚ ਲਿਆਏ ਨੇ, ਘੱਟ ਕੌੜੀ ਆ। ਅਤੇ ਲੋ ਜੀ, ਹੁਣ ਇਹਦੇ 'ਚ ਪਾ ਲਈ ਹਲਦੀ ਅਤੇ ਨੂਣ। ਹਲਦੀ ਅਤੇ ਨੂਣ ਪਾ ਕੇ ਹੁਣ ਮਸਾਲਾ ਭੁੰਨਦੇ ਹਾਂ ਇਹਨੂੰ, ਚੰਗੀ ਤਰ੍ਹਾਂ ਹਿਲਾਉਂਦੇ ਹਾਂ, ਹਿਲਾ ਕੇ ਭੁੰਨਦੇ ਹਾਂ ਇਹਨੂੰ ਚੰਗੀ ਤਰ੍ਹਾਂ। ਮਿਕਸ ਕਰ ਲਈਏ ਪਹਿਲਾਂ। ਅਤੇ ਲੋ ਜੀ, ਮਸਾਲਾ ਭੁੱਜ ਗਿਆ ਹੈ ਆਪਣਾ। ਅਤੇ ਹੁਣ ਪਾ ਲੈਣੇ ਇਹਦੇ ਵਿੱਚ ਆਲੂ ਆਪਾਂ। ਆਲੂ ਪਾ ਕੇ ਮਿਕਸ ਕਰਦੀ ਇਹਨੂੰ ਵੀ, ਮਸਾਲੇ ਦੇ ਵਿੱਚ ਰਲਾ ਦਾਂ ਮੈਂ ਚੰਗੀ ਤਰ੍ਹਾਂ। ਇਹਦੇ 'ਚ ਵੀ ਕੜਛੀ ਘੁੰਮ ਜਾਂਦੀ ਹੈ, ਇੱਕ ਤਾਂ ਲੋਹੜਾ ਘੁੰਮ ਜਾਂਦਾ, ਇਹ ਪੰਗਾ ਬਹੁਤ ਹੈ। ਅਤੇ ਲੋ ਜੀ, ਇਹਨੂੰ ਮਿਕਸ ਕਰਦਾ, ਰਲਾ ਦਾਂ ਮੈਂ ਚੰਗੀ ਤਰ੍ਹਾਂ ਕੜਛੀ ਨਾਲ, ਆਲੂ ਮਸਾਲੇ ਨਾਲ ਸਾਰਾ ਰਲਾ ਕੇ ਰੱਖਦਾ ਨਹੀਂ ਇੰਨੀ। ਅਤੇ ਲੋ ਜੀ, ਰਲ ਗਈ, ਭੁੰਨ ਲਈ, ਸਬਜ਼ੀ ਬਣ ਗਈ ਆਪਣੀ ਤਿਆਰ। ਇਹ ਮਸਾਲਾ ਆਪਣਾ ਤਿਆਰ ਹੋ ਗਿਆ, ਰਿੰਨ ਲਿਆ ਮੈਂ ਇਹ ਬਹੁਤ ਤਿੰਨ ਕਰਕੇ ਰਲਾ ਲਏ, ਮਿਕਸ ਕਰਕੇ ਰਿੰਨ ਰਿੱਝ ਗਈ ਹੈ ਸਬਜ਼ੀ ਆਪਣੀ, ਆਲੂ ਤਿਆਰ ਹੋ ਗਏ। ਅਤੇ ਇੱਧਰ ਧਰ ਲਿਆ ਆਪਾਂ ਨੇ ਤੇਲ। ਤੇਲ ਸਰ੍ਹੋਂ ਦਾ ਤੇਲ ਧਰਿਆ ਵਾ ਇੰਨੇ ਮੈਂ ਇੱਧਰ, ਇਹ ਹੋ ਰਿਹਾ ਗਰਮ ਇੰਨੇ। ਅਤੇ ਇੱਧਰ ਲੈ ਲਿਆ ਆਪਾਂ ਨੇ ਬੇਸਣ ਅਤੇ ਪਾ ਲਿਆ ਥੋੜ੍ਹਾ ਜਿਹਾ ਇਹ 'ਚ ਜੀਰਾ ਮੈਂ। ਅਤੇ ਜੀਰਾ ਪਾ ਕੇ, ਬੇਸਣ ਪਾ ਕੇ ਇਹਨੂੰ ਰਲਾਉਂਦੀ ਹਾਂ, ਥੋੜ੍ਹਾ ਜਿਹਾ ਪਾਣੀ ਪਾ ਲਿਆ ਇਹ। ਮਿਕਸ ਕਰ ਲਾਂ ਇਹਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ। ਅਤੇ ਪਾਣੀ ਥੋੜ੍ਹਾ ਸੀਗਾ, ਹੋਰ ਪਾ ਲਿਆ ਰਲਾ ਕੇ। ਅਤੇ ਲੋ ਜੀ, ਸਬਜ਼ੀ ਇੱਧਰ ਆਪਣੀ ਤਿਆਰ ਹੈ, ਰੱਖਤਾ ਮੈਂ ਤੇਲ। ਹਲੇ ਆਪਣੇ ਟਾਈਮ ਲੱਗਦਾ, ਗਰਮ ਨਹੀਂ ਹੋਇਆ, ਇੰਨੇ ਗਰਮ ਹੁੰਦਾ ਸੀਗਾ। ਅਤੇ ਇੱਧਰ ਆਪਾਂ ਨੇ ਕੱਟ ਲਈਆਂ ਮਿਰਚਾਂ, ਅੱਧੀਆਂ ਅੱਧੀਆਂ ਕੱਟ ਲਈਆਂ ਵਿਚਾਲੋਂ ਵਿਚਾਲੋਂ ਕੱਟ ਕੇ ਸਾਰੀਆਂ। ਪਾਣੀ ਕੱਟਤਾ, ਨੁੱਚੜ ਗਿਆ ਪਾਣੀ। ਹੁਣ ਇਹਦੇ ਵਿੱਚ ਪਾ ਲਿਆ ਇਹ ਮਸਾਲਾ ਆਪਾਂ ਨੇ ਭਰ ਲਿਆ। ਅਤੇ ਆਲੂ ਬਣਾਏ ਨੇ ਜਿਹੜਾ, ਆਲੂਆਂ ਦਾ ਮਸਾਲਾ ਬਣਾਇਆ, ਉਹ ਭਰ ਲਿਆ। ਭਰ ਕੇ ਹੁਣ ਇਹ ਬੇਸਣ ਲਗਾ ਦੇਣਾ ਇਹਦੇ ਉੱਤੇ। ਨਵੇਂ ਤਰੀਕੇ ਨਾਲ ਬਣਾਉਣੇ ਆਪਾਂ ਸ਼ਿਮਲਾ ਮਿਰਚ ਭਰਮੀਆਂ। ਅਤੇ ਲੋ ਜੀ, ਇਹਨਾਂ ਨੂੰ ਕਰ ਦਿੰਦੇ ਹਾਂ ਹੁਣ ਬੰਦ।
ਇੱਕਣ ਮਸਾਲਾ ਨਹੀਂ ਨਿਕਲਦਾ ਬੇਸਣ ਪਾ ਕੇ ਲਾ ਕੇ। ਅਤੇ ਲਓ ਜੀ, ਹੁਣ ਇਹਨੂੰ ਮਿਕਸ ਕਰ ਦਈਏ ਚੰਗੀ ਤਰ੍ਹਾਂ। ਮਿਕਸ ਕਰਕੇ ਉੱਪਰ ਹੀ ਲਾ ਦੇਣਾ ਸਾਰੇ ਆਪਾਂ ਨੇ ਬੇਸਣ, ਸਾਰੀਆਂ ਮਿਰਚਾਂ 'ਤੇ ਲਾ ਦੇਣਾ, ਵੈਸੇ ਟਾਈਮ ਲੱਗੂ ਮੈਨੂੰ ਇਹ। ਅਤੇ ਲਓ ਜੀ, ਲਾ ਕੇ ਇਹਦੇ ਵਿੱਚ ਮੈਂ ਪਾ ਲਿਆ ਸੀਗਾ ਤੇਲ, ਗਰਮ ਹੋ ਗਿਆ ਆਪਣਾ ਇੰਨੇ। ਹੁਣ ਇਹਦੇ 'ਚ ਫਰਾਈ ਕਰਦੇ ਹਾਂ ਆਪਾਂ, ਤਲਦੇ ਹਾਂ ਇਹਨੂੰ। ਆਪਣੀ ਪੰਜਾਬੀ ਬੋਲੀ ਆ ਤਲਣਾ, ਫਰਾਈ ਕਹਿ ਦਿੰਦੇ ਹਾਂ, ਨਿਕਲ ਜਾਂਦਾ ਚਲੋ ਮੂੰਹ 'ਚੋਂ, ਅਤੇ ਆਪਾਂ ਤਾਂ ਪੰਜਾਬੀ ਹਾਂ ਤਾਂ ਤਲਣਾ ਹੀ ਕਹਾਂਗੇ। ਅਤੇ ਲਓ ਜੀ, ਹੁਣ ਸਾਰੀਆਂ ਮਿਰਚਾਂ ਦੇ ਮੈਂ ਐਵੇਂ ਹੀ ਬੇਸਣ ਲਾ ਦੂੰਗੀ। ਇਹ ਵੱਡੇ ਥਾਲ 'ਚ ਧਰ ਲਿਆ ਮੈਂ, ਪਹਿਲਾਂ ਝਾਰਨੀ 'ਚ ਰੱਖਦੀ ਸੀਗੀ, ਫਿਰ ਡਬਲ ਹੋ ਜਾਂਦੀ, ਫਿਰ ਮੈਂ ਥਾਲ 'ਚ ਧਰ ਲੈਂਦੀ ਹਾਂ ਲਾ ਲਾ ਕੇ। ਇਹ ਸਾਰੇ ਇਕੱਲੀ ਇਕੱਲੀ ਅਲੱਗ ਅਲੱਗ ਧਰ ਲੈਣੀ ਆ ਅਤੇ ਇਹਦੇ 'ਤੇ ਲਾ ਦੇਣੀ ਇਹ ਬੇਸਣ, ਸਾਰਾ ਸਾਫ਼ ਕਰ ਦੇਣੀ ਆ ਉੱਪਰੋਂ ਚਮਚੇ ਨਾਲ। ਚਮਚੇ ਨਾਲ ਲਾ ਕੇ ਰੱਖ ਲੈਣੀ ਆ ਬੇਸਣ, ਲਾਈਨ ਲਾਈਨ 'ਚ ਰੱਖ ਲੈਣੀ ਆ ਸਾਰੀਆਂ, ਵੱਡੇ ਥਾਲ 'ਚ ਰੱਖ ਲੈਣੀ ਆ। ਅੱਜ ਤਾਂ ਰਸੋਈ 'ਚ ਘਸਮਾਨ ਮਚਾ ਤਾ ਮੈਂ, ਹਨੇਰੀਆਂ ਲਿਆਤੀਆਂ, ਭੀੜ ਹੋ ਗਈ ਰਸੋਈ 'ਚ ਅੱਜ ਆਪਣੇ 'ਚ। ਜਦ ਨੂੰ ਉਹਨਾਂ ਨੇ ਆਉਣਾ, ਜਦ ਨੂੰ ਮੈਂ ਕੰਮ ਨਿਬੇੜਨਾ, ਜਦ ਨੂੰ ਫੇਰ ਕਹਿਣਗੇ ਦੁੱਧ ਮਿਲਣਾ ਤਾਂ ਰਸੋਈ 'ਚ ਭੀੜ ਕਰਤੀ। ਅਤੇ ਲਓ ਜੀ, ਹੁਣ ਇਹ ਮੈਂ ਬੇਸਣ ਲਾ ਲਾ ਕੇ ਰੱਖ ਲਾਂ ਸਾਰੀਆਂ ਦੇ ਇਹਦੇ ਉੱਤੇ, ਸਾਰੀਆਂ ਮਿਰਚਾਂ 'ਤੇ ਲਾ ਕੇ ਰੱਖਣਾ। ਨਾਲੇ ਇਹ ਇਕੱਲੇ ਇਕੱਲੇ ਰੱਖ ਲੈਣੀ ਫਿਰ ਮੈਂ ਥਾਲ 'ਚ ਸਾਰੀਆਂ ਲਾ ਲਾ ਕੇ। ਭਰ ਲਈਆਂ ਸੀਗੀਆਂ ਪਹਿਲਾਂ ਮੈਂ ਮਸਾਲੇ ਨਾਲ, ਫਿਰ ਜ਼ਿਆਦਾ ਟਾਈਮ ਲੱਗ ਜਾਂਦਾ, ਇਹਦੇ ਕਰਕੇ ਮੈਂ ਪਹਿਲਾਂ ਭਰ ਲਈਆਂ। ਭਰ ਕੇ ਹੁਣ ਬੇਸਣ ਲਾ ਦੇਣੀ ਆ। ਇੱਧਰ ਧਰਤਾ ਆਪਾਂ ਨੇ ਤਲਣ ਲਈ। ਇਹਨਾਂ ਨੂੰ ਹਿਲਾ ਦਾਂ ਹੁਣ ਮੈਂ ਚਿਮਟੇ ਨਾਲ। ਤੇਲ ਪਾਇਆ ਮੈਂ ਥੋੜ੍ਹਾ, ਹੁਣ ਇਹਨਾਂ ਨੂੰ ਬਦਲ ਦੇਣੀ ਆ ਮੈਂ, ਚਿਮਟੇ ਨਾਲ ਬਦਲ ਦੇਣੀ ਆ ਮੈਂ। ਇੱਧਰਲੇ ਪਾਸੇ ਤਾਂ ਫਰਾਈ ਹੋ ਗਈਆਂ ਵਧੀਆ। ਅਤੇ ਲਓ ਜੀ, ਹੁਣ ਇਹ ਰਿੱਝੂਗਾ, ਇੰਨੇ ਰੱਖ ਦੇਣੇ ਆਪਾਂ ਨੇ। ਇੰਨੇ ਪਾਸਾ ਬਦਲਤਾ, ਇਹ ਰਿੱਝੂ, ਇੰਨੇ ਥੋੜ੍ਹੀਆਂ ਥੋੜ੍ਹੀਆਂ ਕਰਕੇ ਰਿੱਝਣਗੀਆਂ ਅਤੇ ਫਰਾਈ ਹੁੰਦੀ। ਉੱਧਰ ਆਪਾਂ ਨੇ ਥਾਲ ਧਰ ਲਿਆ ਲਾ ਕੇ ਮਸਾਲਾ ਅਤੇ ਬੇਸਣ ਸਾਰੀਆਂ ਰੱਖਤਾ ਏ। ਅਤੇ ਲਓ ਜੀ, ਇਹ ਵੀ ਹੋ ਗਈਆਂ ਫਰਾਈ। ਫਰਾਈ ਹੋ ਗਿਆ, ਕਾਫੀ ਫਰਕ ਪੈ ਗਿਆ, ਵਧੀਆ ਬਣ ਗਈਆਂ ਨੇ। ਹੁਣ ਇਹਨਾਂ ਨੂੰ ਕੱਢ ਦੇਣੀ ਆ ਮੈਂ ਤੇਲ 'ਚੋਂ, ਕੱਲੀ ਕੱਲੀ ਕਰਕੇ ਕੱਢਦੀ ਹਾਂ ਮੈਂ। ਅਤੇ ਲਓ ਜੀ, ਚਿਮਟੇ ਨਾਲ ਕੱਢਣੀਆਂ ਠੀਕ ਰਹਿਣਗੀਆਂ, ਉਂਝ ਤਾਂ ਨਿਕਲਣੀਆਂ ਨਹੀਂ ਫਿਰ ਇਹ। ਅਤੇ ਕੱਲੀ ਕੱਲੀ ਕਰਕੇ ਅਤੇ ਲਓ ਜੀ, ਕੱਢ ਲਈ, ਇਹਦੇ ਵਿੱਚ ਰੱਖ ਲੈਣੀ, ਇਹਦੇ 'ਚ ਆਪਾਂ ਡੱਬੇ 'ਚ ਢੱਕਣ ਲੱਗ ਜੂ ਇਹਦੇ ਵਿੱਚ। ਅਤੇ ਲਓ ਜੀ, ਹੁਣ ਹੋਰ ਪਾ ਦੇਣੀ ਆ, ਹੋਰ ਧਰ ਦੇਣੀ ਆ ਮੈਂ ਫਿਰ ਵੱਡੀਆਂ। ਪਹਿਲਾਂ ਵੱਡੀਆਂ ਤਲ ਲੈਣੀ ਆ, ਫਿਰ ਤੇਲ ਸੋਕ ਲੈਂਦਾ, ਫਿਰ ਛੋਟੀਆਂ ਬਾਅਦ 'ਚ ਧਰ ਲਈ, ਨਾਲੇ ਆਲੇ ਦੁਆਲੇ ਸਾਰਾ ਤੇਲ 'ਚ ਡੁੱਬ ਜਾਂਦੀਆਂ ਨੇ। ਜ਼ਿਆਦਾ ਉੱਬਲ ਗਈ ਆ। ਹੁਣ ਮੈਂ ਤੇਲ ਹੋਰ ਪਾ ਲਿਆ ਸੀਗਾ। ਤੇਲ ਹੋਰ ਪਾਉਣ ਕਰਕੇ ਹੁਣ ਜ਼ਿਆਦਾ ਰਿੱਝ ਪੈ ਗਈ, ਘੱਟ ਕਰਨਾ ਪਊ। ਚੱਕ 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 ਚੱਕ, ਡੁੱਲ ਗਿਆ, ਡੁੱਲ ਗਿਆ, ਡੁੱਲ ਗਿਆ, ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਜ਼ਿਆਦਾ ਉੱਬਲ ਗਿਆ, ਜ਼ਿਆਦਾ ਰਿੱਝ ਗਿਆ ਤੇਲ, ਗਰਮ ਜ਼ਿਆਦਾ ਹੋ ਗਿਆ। ਇਹ ਛੋਟੇ 'ਚ ਪਾ ਲਿਆ ਸੀਗਾ ਮੈਂ, ਲੋਂਡੇ 'ਚ ਪਾਉਣਾ ਸੀਗਾ। ਚਲੋ ਡੁੱਲ ਗਿਆ, ਫਿਰ ਸਾਫ਼ ਕਰ ਦਾਂਗੇ ਬਾਅਦ 'ਚ। ਜਦੋਂ ਇਹਨਾਂ ਨੇ ਆਉਣਾ ਉੱਧਰੋਂ, ਫਿਰ ਕਰ ਦੂੰਗੀ ਸਾਫ਼, ਨਿਬੇੜਦਾ ਫਟਾਫਟ। ਅਤੇ ਲਓ ਜੀ, ਹੁਣ ਰਿੰਨਦੇ ਹਾਂ ਇਹਨਾਂ ਨੂੰ, ਐਵੇਂ ਚੰਗੀ ਤਰ੍ਹਾਂ ਫਰਾਈ ਕਰਦੇ ਹਾਂ ਅਤੇ ਤਲ ਲਈ ਇਹਨਾਂ ਨੂੰ ਹੁਣ ਇਕੱਲੀ ਇਕੱਲੀ ਨੂੰ ਇੱਕ ਨੇ। ਹੁਣ ਚਾਰ ਪੰਜ ਮੈਂ ਇਕੱਠੀਆਂ ਪਾਤੀਆਂ ਸੀਗੀਆਂ, ਹੁਣ ਤਲਦੇ ਹਾਂ। ਅਤੇ ਲਓ ਜੀ, ਫਿਰ ਤਲ ਕੇ ਰਿੱਝਦੀਆਂ ਨਹੀਂ ਐਵੇਂ, ਅਤੇ ਫਿਰ ਰਸੋਈ ਸਾਫ਼ ਕਰਾਂਗੇ। ਅਤੇ ਤੇਲ ਡੁੱਲ੍ਹ ਗਿਆ, ਧੁੱਪ ਵੀ ਆਈ ਪਈ ਇੱਧਰ। ਚਾਹ ਭਾਂਡੇ ਫੇਰ ਮਾਂਜਾਂਗੇ ਚਾਹ ਵਾਲੇ, ਅਤੇ ਲੋਂਡੇ ਲੂੰਡੇ ਸਾਰੀ ਸਫਾਈ ਫੇਰ ਕਰਾਂਗੇ। ਪਹਿਲਾਂ ਇਹਨਾਂ ਨੂੰ ਤਲ ਲਾਂਗੇ ਫੜ ਕੇ। ਬਹੁਤ ਟਾਈਮ ਲੱਗਦਾ ਵੈਸੇ ਉਰੇ ਗੈਸ 'ਤੇ, ਨੀਚੇ ਲੈ ਜਾਂਦੀ ਵਧੀਆ ਸੀਗਾ ਚੁੱਲ੍ਹੇ 'ਤੇ। ਗੈਸ 'ਤੇ ਤਾਂ ਬਹੁਤ ਟਾਈਮ ਲੱਗਦਾ। ਇੱਕ ਹੁਣ ਨੀਚੇ ਅੱਗ ਨਹੀਂ ਬਾਲਦੀ ਮੈਂ, ਕਣਕ ਕੁਣਕ ਪਈ ਆ, ਅੱਗਾਂ ਲੱਗਦੀਆਂ ਨੇ, ਡਰ ਲੱਗਦਾ, ਮੋਟਰਸਾਈਕਲ ਖੜ੍ਹੇ ਨੇ, ਉਹਦੇ ਕਰਕੇ ਫਿਰ ਮੈਂ ਉਰੀ ਲੱਗ ਗਈ ਸੀਗੀ। ਚਲੋ ਜੀ, ਤਲੀਆਂ ਜਾ ਰਹੀਆਂ ਨੇ, ਵਧੀਆ ਤਲੀਆਂ ਜਾ ਰਹੀਆਂ ਨੇ। ਹੁਣ ਨਿਚੋੜ ਲੂੰਗੀ। ਚਲੋ ਜੇ ਤਾਂ ਤੇਲ ਤਾਂ ਜ਼ਿਆਦਾ ਹੋਊਗਾ, ਪਰ ਨਿਚੋੜ ਲੂੰਗੀ ਫਿਰ ਬਾਅਦ 'ਚ, ਨਿਚੋੜ ਨਿਚੋੜ ਕੇ ਕੱਢ ਲਾਂਗੇ। ਲਓ ਜੀ, ਰਿੱਝ ਗਈਆਂ ਵਧੀਆ, ਕਾਫੀ ਵਧੀਆ ਰਿੱਝ ਗਈਆਂ। ਅਤੇ ਸਾਬਤੀਆਂ ਨਾਲੋਂ ਐਵੇਂ ਅੱਧੀਆਂ ਅੱਧੀਆਂ ਵਧੀਆ ਨੇ, ਨਾਲੇ ਤਾਂ ਛੇਤੀ ਰਿੱਝਣਗੀਆਂ। ਅਤੇ ਉਹ ਫਿਰ ਜ਼ਿਆਦਾ ਤੇਲ ਲੋਂਡੇ 'ਚ ਰਿੰਨਣੀਆਂ ਪੈਂਦੀਆਂ ਨੇ। ਅਤੇ ਲਓ ਜੀ, ਹੁਣ ਕੱਢ ਲਈਏ ਆਪਾਂ ਨੂੰ, ਤਲੀਆਂ ਗਈਆਂ ਨੇ, ਹੁਣ ਕੱਢ ਲਈਏ ਆਪਾਂ। ਕੱਲੀ ਕੱਲੀ ਕਰਕੇ ਨਿਚੋੜ ਨਿਚੋੜ ਕੇ ਕੱਢਦੇ ਹਾਂ, ਪਾ ਲੈਂਦੇ ਆਪਾਂ ਡੱਬੇ 'ਚ, ਇਹਦੇ 'ਚ ਢੱਕ ਦੂੰਗੀ ਫਿਰ। ਫਿਰ ਅਤੇ ਲਓ ਜੀ, ਨਿਚੋੜ ਲਈਏ ਤੇਲ। ਕਾਫੀ ਲੱਗਦਾ ਐਵੇਂ ਵੀ ਤੇਲ, ਗੁਲਗੁਲਿਆਂ ਵਾਂਗ, ਗੁਲਗੁਲੇ ਕਚੌਰੀਆਂ ਵਾਂਗ। ਅਤੇ ਲਓ ਜੀ, ਇਹ ਰਹਿ ਗਈਆਂ ਨੇ ਦੋ, ਇਹਨਾਂ ਨੂੰ ਵੀ ਕੱਢਦਾ, ਕੱਢ ਕੇ ਨਿਚੋੜਦਾ। ਅਤੇ ਚਲੋ ਜੀ, ਇਹ ਤਾਂ ਨਿਕਲ ਗਿਆ, ਕੰਮ ਨਿਬੜ ਗਿਆ। ਅਤੇ ਹੁਣ ਇਹ ਹੋਰ ਰੱਖਦਾ ਚੱਕ ਕੇ, ਚਿਮਟੇ ਨਾਲ ਹੀ ਰੱਖਦਾ ਨਹੀਂ ਨਾਲੇ ਤਾਂ ਹੋਰ। ਅਤੇ ਲਓ ਜੀ, ਇਹਨਾਂ ਨੂੰ ਰੱਖਦਾ, ਹੋਰ ਰਹਿ ਗਈਆਂ ਇੱਕ ਦੋ ਛੋਟੇ ਪੀਸ ਰਹਿ ਗਏ, ਇਹਨਾਂ ਨੂੰ ਬਾਅਦ 'ਚ ਰੱਖੂੰਗੀ ਫਿਰ। ਅਤੇ ਲਓ ਜੀ, ਇਹ ਵੀ ਰੱਖੇ ਗਏ।
ਇਹ ਵੀ ਰੜ ਜਾਣ ਹੁਣ। ਇਹ ਰਹਿ ਗਏ ਤਿੰਨ ਪੀਸ ਛੋਟੇ। ਅਤੇ ਲਓ ਜੀ, ਇਹ ਵੀ ਰਿੱਝ ਗਈਆਂ, ਇਹਨਾਂ ਨੂੰ ਵੀ ਕੱਢ ਲਾਂ ਹੁਣ। ਟਾਈਮ ਤਾਂ ਵੈਸੇ ਕਾਫੀ ਲੱਗਦਾ, ਫਿਰ ਚਲੋ ਰਿੱਝ ਗਈ, ਮੈਂ ਬੰਦ ਕਰਤੀ ਸੀਗੀ ਵੀਡੀਓ, ਵੱਡੀ ਹੋ ਜਾਂਦੀ ਹੈ ਫਿਰ। ਅਤੇ ਲਓ ਜੀ, ਹੁਣ ਇਹ ਵੀ ਕੱਢਦਾ, ਰਿੱਝ ਗਈਆਂ, ਵਧੀਆ ਬਣ ਗਈਆਂ। ਅਤੇ ਮਸਾਲਾ ਨਹੀਂ ਐਵੇਂ ਰਿੱਝਦਾ ਹੈਗਾ, ਉਹ ਨਹੀਂ ਹੁੰਦਾ, ਨਿਕਲਦਾ ਨਹੀਂ ਹੈਗਾ ਵਧੀਆ। ਅਤੇ ਲਓ ਜੀ, ਨਿਚੋੜ ਨਿਚੋੜ ਕੇ ਕੱਢਾਂ ਹੁਣ ਇਹਨਾਂ ਨੂੰ ਸਾਰੀਆਂ ਨੂੰ, ਕੱਢ ਕੇ ਰੱਖ ਦਿੰਦੀ ਹਾਂ ਬਾਹਰ। ਅਤੇ ਲਓ ਜੀ, ਕੱਢਤੀਆਂ, ਕੱਢ ਕੇ ਬਣਾ ਲਈਆਂ। ਹੁਣ ਬਣਾਉਂਦੇ ਆਪਾਂ ਰੋਟੀ ਸ਼ਾਮ ਦੀ। ਹਨੇਰਾ ਹੋ ਗਿਆ ਉਂਝ, ਰਸੋਈ ਸਾਫ਼ ਕਰਤੀ, ਕੰਸ ਸਾਫ਼ ਕਰਤਾ। ਹੁਣ ਆਪਾਂ ਰੋਟੀ ਲਾ ਲਈਏ, ਰੋਟੀ ਨਾਲ ਖਾਵਾਂਗੇ। ਕੰਮ ਨਿਬੇੜ ਕੇ ਇਹ ਆ ਜਾਣਗੇ, ਆਪਾਂ ਤਾਂ ਦੁੱਧ ਪਾਣੀ ਦਾ ਨਿਬੇੜ ਕੇ ਪਾ ਕੇ, ਨਾਲੇ ਬੇਟਾ ਆਜੂ। ਭਾਂਡੇ ਢੀਂਡੇ ਮਾਂਜਤੇ ਆਪਾਂ ਨੇ ਦੁੱਧ ਵਾਲੇ, ਹੁਣ ਰੋਟੀ ਲਾ ਲਈਏ ਅਤੇ ਸਾਜਰੇ ਫਿਰ। ਅਤੇ ਹੁਣ ਅੱਜ ਕਹਿੰਦੇ ਨੇ ਏ ਸੀ ਲਾਉਣਾ, ਏ ਸੀ ਕੱਲ੍ਹ ਨੂੰ ਕਰਾਉਂਗੀ ਸਫਾਈ, ਅੱਜ ਇੱਕਣੇ ਪੈ ਜਾਣਗੇ, ਪੈਣਾ ਹੋਊਗਾ। ਅਤੇ ਫਿਰ ਮੈਨੂੰ ਬੈ ਗੱਦੇ ਇੱਧਰਲੇ ਉੱਧਰ ਲਿਜਾਣੇ ਪੈਣਗੇ, ਉੱਧਰਲੇ ਗੱਦੇ ਫਿਰ ਉਹੀ ਕੰਮ ਹੋਊਗਾ, ਕੈੜੇ ਨੇ। ਅਤੇ ਹੁਣ ਤਾਂ ਮੈਂ ਕਿਹਾ ਅੱਜ ਤਾਂ ਟਾਈਮ ਨਹੀਂ ਹੈਗਾ ਮੇਰੇ ਕੋਲ, ਕੱਲ੍ਹ ਨੂੰ ਕਰੂੰਗੀ ਸਫਾਈ। ਫਿਰ ਮੈਂ ਕਮਰਿਆਂ ਦੀ ਸਫਾਈ ਕਰ ਦੂੰ ਪਹਿਲਾਂ, ਉੱਧਰ ਏ ਸੀ ਵਾਲੇ ਕਮਰੇ ਦੀ ਉਹ ਸਫਾਈ ਕਰੂੰ, ਫਿਰ ਉਹ ਗੱਦੇ ਇੱਧਰ ਲੈ ਜੂੰ, ਇੱਧਰਲੇ ਉੱਧਰ ਫਸਾ ਦੂੰ। ਹੁਣ ਤਾਂ ਏ ਸੀ ਵਾਲੇ 'ਚ ਪਿਆ ਕਰਨਗੇ। ਏ ਸੀ ਸਟਾਰਟ ਵੀ ਕਰਤਾ ਇਹਨਾਂ ਨੇ ਤਾਂ, ਉਂਝ ਵੈਸੇ ਇੰਨੀ ਗਰਮੀ ਤਾਂ ਨਹੀਂ ਹੈਗੀ ਹਲੇ। ਚਲੋ ਲਾ ਲਾਂਦੇ ਨੇ। ਹੁਣ ਰੋਟੀ ਲਾ ਦਈਏ, ਆਪਾਂ ਤਾਂ ਇੱਧਰ ਹੀ ਪਵਾਂਗੇ ਅੱਜ, ਇਹ ਪੈ ਜਾਣਗੇ ਏ ਸੀ ਵਾਲੇ ਲਾਉਣਗੇ। ਅਤੇ ਫਿਰ ਮੈਨੂੰ ਐਂ ਹੋ ਜਾਂਦਾ ਅੱਡ ਅੱਡ ਕਮਰਿਆਂ 'ਚ ਅੱਡ ਅੱਡ ਪੱਖੇ ਚੱਲਦੇ ਨੇ। ਚਲੋ ਅੱਜ ਤਾਂ ਇੱਧਰ ਹੀ ਪੈ ਜੂਗੀ, ਕੱਲ੍ਹ ਨੂੰ ਦੇਖਾਂਗੇ ਕੀ ਬਣਦਾ, ਸਾਫ਼ ਕਰ ਦਾਂਗੇ, ਸਫਾਈ ਕਰ ਦਾਂਗੇ। ਲਓ ਜੀ, ਰੋਟੀ ਲਾ ਤੀ, ਰੋਟੀ ਟੁੱਕ ਲਾ ਕੇ ਹੁਣ ਖਾਣ ਦੀ ਤਿਆਰੀ ਆ। ਖਾਈਏ ਪੀਏ, ਸਵੇਰੇ ਦੇਖਾਂਗੇ ਕੀ ਬਣਦਾ। ਅਤੇ ਸਵੇਰੇ ਕੱਪੜੇ ਵੀ ਧੋਊਂਗੀ, ਫਿਰ ਚਾਦਰਾਂ ਚੂਦਰਾਂ ਧੋ ਦੂੰਗੀ, ਧੋ ਕੇ ਵਸਾ ਦੂੰਗੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।